ਸ਼ਲੋਕ ਮਹੱਲਾ ਤੀਜਾ। ਬਿਨ ਸਤਿਗੁਰ ਸੇਵੇ ਸੁਖ ਨਹੀਂ, ਮਰ ਜੰਮਹਿ ਬਾਰੋ ਬਾਰ। ਮੋਹ ਠਗਾਲੀ ਪਾਈਅਨ, ਬਹੁ ਦੂਜਾ ਪਾਏ ਬਿਕਾਰ। ਇਕ ਗੁਰ ਪ੍ਰਸਾਦੀ ਉਬਰੇ, ਤਿਸ ਜਨ ਕੋ ਕਰਹਿ ਸਭ ਨਮਸਕਾਰ। ਨਾਨਕ ਅਨਦਿਨ ਨਾਮ ਧਿਆਏ ਤੂੰ, ਅੰਤਰ ਜਿਤ ਪਾਵੈ ਮੋਖ ਦੁਆਰ। ਮਹੱਲਾ ਤੀਜਾ। ਮਾਇਆ ਮੋਹ ਵਿਸਾਰਿਆ, ਸੱਚ ਮਰਣਾ ਹਰ ਨਾਮ। ਧੰਦਾ ਕਰਤਿਆਂ ਜਨਮ ਗਿਆ, ਅੰਦਰ ਦੁਖ ਸੁਹਾਮ। ਨਾਨਕ ਸਤਿਗੁਰ ਸੇਵ ਸੁਖ ਪਾਇਆ, ਜਿਨ ਪੂਰਬ ਲਿਖਿਆ ਕਰਾਮ। ਪਉੜੀ। ਲੇਖਾ ਪੜੀਐ ਹਰ ਨਾਮ, ਫਿਰ ਲੇਖ ਨ ਹੋਈ। ਪੁੱਛ ਨ ਸਕਾ ਕੋਏ, ਹਰ ਦਰ ਸਦ ਢੋਈ। ਜਮ ਕਾਲ ਮਿਲੈ ਦੇ ਭੇਟ, ਸੇਵਕ ਨਿਤ ਹੋਈ। ਪੂਰੇ ਗੁਰ ਤੇ ਮਹਿਲ ਪਾਇਆ, ਪਤ ਪ੍ਰਗਟ ਲੋਈ। ਨਾਨਕ ਅਨਦਿਨ ਧੁਨੀ ਦਰ ਵਜਦੇ, ਮਿਲਿਆ ਹਰ ਸੋਈ। ਸ਼ਲੋਕ ਮਹੱਲਾ ਤੀਜਾ। ਗੁਰ ਕਾ ਕਹਿਆ ਜੇ ਕਰੇ, ਸੁਖੀ ਹੂੰ ਸੁਖ ਸਾਰ। ਗੁਰ ਕੀ ਕਰਨੀ ਭਉ ਕਟਿਐ, ਨਾਨਕ ਪਾਵਹਿ ਪਾਰ। ਮਹੱਲਾ ਤੀਜਾ। ਸੱਚ ਪੁਰਾਣਾ ਨਾ ਥੀਐ, ਨਾਮ ਨ ਮੈਲਾ ਹੋਏ। ਗੁਰ ਕਾ ਭਾਣੈ ਜੇ ਚੱਲੈ, ਬਹੁੜ ਨ ਆਵਣ ਹੋਏ। ਨਾਨਕ ਨਾਮ ਵਿਸਾਰਿਆ, ਆਵਣ ਜਾਣਾ ਦੋਏ। ਪਉੜੀ। ਮੰਗਤ ਜਨ ਜਾਚੈ ਦਾਨ, ਹਰ ਦੇਹ ਸੁਭਾਏ। ਹਰ ਦਰਸ਼ਨ ਕੀ ਪਿਆਸ ਹੈ, ਦਰਸ਼ਨ ਤ੍ਰਿਪਤਾਏ। ਖਿਨ ਪਲ ਘੜੀ ਨਾ ਜੀਵਉ, ਬਿਨ ਦੇਖੇ ਮਰਾਂ ਮਾਏ। ਸਤਿਗੁਰ ਨਾਲ ਦਿਖਾਲਿਆ, ਰਬ ਰਹਿਆ ਸਭ ਥਾਏ। ਸੁੱਤਿਆਂ ਆਪ ਉਠਾਲਦੇ, ਨਾਨਕ ਲਿਵ ਲਾਏ। ਸ਼ਲੋਕ ਮਹੱਲਾ ਤੀਜਾ। ਮਨਮੁਖ ਬੋਲ ਨਾ ਜਾਣਨੀ, ਉਹਨਾਂ ਅੰਦਰ ਕਾਮ ਕ੍ਰੋਧ ਅਹੰਕਾਰ। ਥਾਉ ਕੁਥਾਉ ਨਾ ਜਾਣਨੀ, ਸਦਾ ਚਿਤਵੈ ਬਿਕਾਰ। ਦਰਗਾਹ ਲੇਖਾ ਮੰਗੀਐ, ਉਥੈ ਹੋਹੁ ਕੂੜਿਆਰ। ਆਪੇ ਸੇਟੋ ਪਾਈਅਨ, ਆਪ ਕਰੇ ਵਿਚਾਰ। ਨਾਨਕ ਕਿਸਨੋ ਆਖੀਐ, ਸਭ ਵਰਤੈ ਆਪ ਸਚਿਆਰ। ਮਹੱਲਾ ਤੀਜਾ। ਹਰ ਗੁਰਮੁਖ ਤਿਨੀ ਅਰਾਧਿਆ, ਜਿਨ ਕਰਮ ਪ੍ਰਾਪਤ ਹੋਏ। ਨਾਨਕ ਹਉ ਬਲਿਹਾਰੀ ਤਿਨ ਕੋ, ਜਿਨ ਹਰ ਮਨ ਵਸਿਆ ਸੋਏ। ਪਉੜੀ। ਆਸ ਕਰੇ ਸਭ ਲੋਕ, ਬਹੁ ਜੀਵਨ ਜਾਣਿਆ। ਨਿਤ ਜੀਵਨ ਕੋ ਚਿਤ ਗੜ ਮੰਡਪ ਸਵਾਰਿਆ। ਬਲ ਬੰਚ ਕਰ ਉਪਾਵ, ਮਾਇਆ ਹਿਰ ਆਣਿਆ। ਜਮ ਕਾਲ ਨਿਹਾਲੇ ਸਾਸ, ਆਪ ਕਟੈ ਬੇਤਾਲਿਆ। ਨਾਨਕ ਗੁਰ ਸਰਣਾਈ ਉਬਰੇ, ਹਰ ਗੁਰ ਰਖਵਾਲਿਆ। ਸ਼ਲੋਕ ਮਹੱਲਾ ਤੀਜਾ। ਪੜ ਪੜ ਪੰਡਤ ਬਾਤ ਬਖਾਣਦੇ, ਮਾਇਆ ਮੋਹ ਸਵਾਏ। ਦੂਜੈ ਭਾਏ ਨਾਮ ਵਿਸਾਰਿਆ, ਮਨ ਮੂਰਖ ਮਿਲੈ ਸਜਾਏ। ਜਿਨ ਕੀਤੇ ਤਿਸੈ ਨ ਸੇਵਨੀ, ਦੇਦਾ ਰਿਜ਼ਕ ਸਮਾਏ। ਜਮ ਕਾ ਫਾਹਾ ਗਲੋਂ ਨ ਕਟਿਐ, ਫਿਰ ਫਿਰ ਆਵੈ ਜਾਏ। ਜਿਨ ਕੋ ਪੂਰਬ ਲਿਖਿਆ, ਸਤਿਗੁਰ ਮਿਲਿਆ ਤਿਨ ਆਏ। ਅਨਦਿਨ ਨਾਮ ਧਿਆਇਂਦੇ, ਨਾਨਕ ਸੱਚ ਸਮਾਏ। ਮਹੱਲਾ ਤੀਜਾ। ਸੱਚ ਬਣਜੈ ਸੱਚ ਸੇਵਦੇ, ਜੇ ਗੁਰਮੁਖ ਪੈਰੀ ਪਾਹੇ। ਨਾਨਕ ਗੁਰ ਕੈ ਭਾਣੈ ਜੇ ਚੱਲੈ, ਸਹਿਜੇ ਸੱਚ ਸਮਾਹੇ। ਪਉੜੀ। ਆਸਾ ਵਿੱਚ ਅਤਿ ਦੁਖ ਘਣਾ, ਮਨਮੁਖ ਚਿਤ ਲਾਇਆ। ਗੁਰਮੁਖ ਭਏ ਨਿਰਾਸ, ਪਰਮ ਸੁਖ ਪਾਇਆ। ਵਿੱਚੇ ਗਿਰੈ ਉਦਾਸ, ਅਲਪਿਤ ਲਿਵ ਲਾਇਆ। ਉਹਨਾਂ ਸੋਗ ਵਿਜੋਗ ਨ ਵਿਆਪਈ, ਹਰ ਭਾਣਾ ਭਾਇਆ। ਨਾਨਕ ਹਰ ਸੇਤੀ ਸਦਾ ਰਵ ਰਹੇ, ਧੁਰ ਲਏ ਮਿਲਾਇਆ। ਸ਼ਲੋਕ ਮਹੱਲਾ ਤੀਜਾ। ਪਰਾਈ ਅਮਾਣ ਕਿਉ ਰਖੀਐ, ਦਿੱਤੀ ਹੀ ਸੁਖ ਹੋਏ। ਗੁਰ ਕਾ ਸ਼ਬਦ ਗੁਰ ਥੈਂ ਟਿਕੈ, ਹੋਰ ਥੈਂ ਪ੍ਰਗਟ ਨਾ ਹੋਏ। ਅੰਨ੍ਹੇ ਬਸ ਮਾਣਕ ਭਇਆ, ਘਰ ਘਰ ਵੇਚਣ ਜਾਏ। ਓਨਾ ਪਰਖ ਨ ਆਵਈ, ਅੱਡ ਨ ਪੱਲੇ ਪਾਏ। ਜੇ ਆਪ ਪਰਖ ਨ ਆਵਈ, ਤਾਂ ਪਾਰਖੀਆਂ ਥਾਵੋ ਲਿਓ ਪਰਖਾਏ। ਜੇ ਓਸ ਨਾਲ ਚਿੱਤ ਲਾਏ, ਤਾਂ ਬਥ ਲਹੈ ਨੌ ਨਿਧ ਪੱਲੇ ਪਾਏ। ਘਰ ਹੁੰਦੈ ਧਨ ਜਗ ਭੁੱਖਾ ਮੁਆ, ਬਿਨ ਸਤਿਗੁਰ ਸੋਝੀ ਨਾ ਹੋਏ। ਸ਼ਬਦ ਸੀਤਲ ਮਨ ਤਨ ਬਿਸੈ, ਤਿੱਥੈ ਸੋਗ ਵਿਜੋਗ ਨ ਕੋਏ। ਬਸਤ ਪਰਾਈ ਆਪ ਗਰਬ ਕਰੇ, ਮੂਰਖ ਆਪ ਗਣਾਏ। ਨਾਨਕ ਬਿਨ ਬੂਝੈ ਕਿਨੇ ਨ ਪਾਇਓ, ਫਿਰ ਫਿਰ ਆਵੈ ਜਾਏ। ਮਹੱਲਾ ਤੀਜਾ। ਮਨ ਆਨੰਦ ਭਇਆ ਮਿਲਿਆ ਹਰਿ ਪ੍ਰੀਤਮ, ਸਰਸੇ ਸੱਜਣ ਸੰਤ ਪਿਆਰੇ। ਜੋ ਤੁਰ ਮਿਲੇ ਨਾ ਵਿਸੜੈ ਕਬਹੂ, ਜੇ ਆਪ ਮੇਲੇ ਕਰਤਾਰੇ। ਅੰਤਰ ਸ਼ਬਦ ਰਵਿਆ ਗੁਰ ਪਾਇਆ, ਸਗਲੇ ਦੂਖ ਨਿਵਾਰੇ। ਹਰਿ ਸੁਖ ਦਾਤਾ ਸਦਾ ਸਲਾਹੀ, ਅੰਤਰ ਰਖਾਂ ਉਰ ਧਾਰੇ। ਮਨਮੁਖ ਤਿਨ ਕੀ ਬਖੀਲੀ ਕੇ ਕਰੇ, ਜੇ ਸੱਚਾ ਸ਼ਬਦ ਸਵਾਰੇ। ਉਹਨਾਂ ਦੀ ਆਪ ਪਤ ਰਖਸੀ ਮੇਰਾ ਪਿਆਰਾ, ਸਰਣਾਗਤ ਪਏ ਗੁਰਦੁਆਰੇ। ਨਾਨਕ ਗੁਰਮੁਖ ਸੇ ਸੁਹੇਲੇ ਪਏ, ਮੁਖ ਊਜਲ ਦਰਬਾਰੇ। ਪਉੜੀ। ਇਸਤਰੀ ਪੁਰਖੈ ਬਹੁ ਪ੍ਰੀਤ ਮਿਲ ਮੋਹ ਵਧਾਇਆ। ਪੁੱਤਰ ਕਲੱਤਰ ਨਿਤ ਵੇਖੈ ਬਿਗਸੈ ਮੋਹ ਮਾਇਆ। ਦੇਸ ਪਰਦੇਸ ਧਨ ਚੁਰਾਏ ਆਣ ਮੋਹ ਪਾਇਆ। ਅੰਤ ਹੋਵੈ ਬੈਰ ਵਿਰੋਧ ਕੋ ਸਕੈ ਨਾ ਛਡਾਇਆ। ਨਾਨਕ ਬਿਨ ਨਾਮੈ ਧ੍ਰਿਗ ਮੋਹ, ਜਿਤ ਲਗ ਦੁਖ ਪਾਇਆ। ਸ਼ਲੋਕ ਮਹੱਲਾ ਤੀਜਾ। ਗੁਰਮੁਖ ਅੰਮ੍ਰਿਤ ਨਾਮ ਹੈ, ਜਿਤ ਖਾਧੈ ਸਭ ਭੁਖ ਜਾਏ। ਤ੍ਰਿਸ਼ਨਾ ਮੂਲ ਨ ਹੋਵਈ, ਨਾਮ ਵਸੈ ਮਨ ਆਏ। ਬਿਨ ਨਾਵੈ ਜੇ ਹੋਰ ਖਾਣਾ, ਤਿਤ ਰੋਗ ਲਗੈ ਤਨ ਧਾਏ। ਨਾਨਕ ਰਸ ਕਸ ਸ਼ਬਦ ਸਲਾਹਣਾ, ਆਪੇ ਲਏ ਮਿਲਾਏ। ਮਹੱਲਾ ਤੀਜਾ। ਜੀਆਂ ਅੰਦਰ ਜੀਉ ਸ਼ਬਦ ਹੈ, ਜਿਤ ਸਹਿ ਮਿਲਾਵਾ ਹੋਏ। ਬਿਨ ਸ਼ਬਦੈ ਜਗ ਅਨੇਰ ਹੈ, ਸ਼ਬਦੇ ਪ੍ਰਗਟ ਹੋਏ। ਪੰਡਤ ਮੋਨੀ ਪੜ ਪੜ ਥਕੇ, ਭੇਖ ਥਕੇ ਤਨ ਧੋਏ। ਬਿਨ ਸ਼ਬਦੈ ਕਿਨੇ ਨ ਪਾਇਓ, ਦੁਖੀਏ ਚੱਲੇ ਰੋਏ। ਨਾਨਕ ਨਦਰੀ ਪਾਈਐ, ਕਰਮ ਪ੍ਰਾਪਤ ਹੋਏ। ਪਉੜੀ। ਇਸਤਰੀ ਪੁਰਖੈ ਅਤਿ ਨੇਹੁ ਬਹਿ ਮੰਦ ਪਕਾਇਆ। ਦਿਸਦਾ ਸਭ ਕਿਛ ਚੱਲਸੀ ਮੇਰੇ ਪ੍ਰਭ ਭਾਇਆ। ਕਿਉ ਰਹੀਐ ਥਿਰ ਜਗ ਕੋ ਕੱਢਹੁ ਉਪਾਇਆ। ਗੁਰ ਪੂਰੇ ਕੀ ਚਾਕਰੀ ਥਿਰ ਕੰਧ ਸਵਾਇਆ। ਨਾਨਕ ਬਖਸ਼ ਮਿਲਾਇਨ ਹਰਿ ਨਾਮ ਸਮਾਇਆ। ਸ਼ਲੋਕ ਮਹੱਲਾ ਤੀਜਾ। ਮਾਇਆ ਮੋਹ ਵਿਸਾਰਿਆ, ਗੁਰ ਕਾ ਭਉ ਹੇਤ ਅਪਾਰ। ਲੋਭ ਲਹਿਰ ਸੁਧ ਮਤ ਗਈ, ਸੱਚ ਨ ਲੱਗੈ ਪਿਆਰ। ਗੁਰਮੁਖ ਜਿਨ੍ਹਾਂ ਸ਼ਬਦ ਮਨ ਵਸੈ, ਦਰਗਾਹ ਮੋਖ ਦੁਆਰ। ਨਾਨਕ ਆਪੇ ਮੇਲ ਲਏ, ਆਪੇ ਬਖਸ਼ਣਹਾਰ। ਮਹੱਲਾ ਚੌਥਾ। ਨਾਨਕ ਜਿਸ ਬਿਨ ਘੜੀ ਨਾ ਜੀਵਣਾ, ਬਿਸਰੇ ਸਰੈ ਨਾ ਬਿੰਦ। ਤਿਸ ਸਿਉ ਕਿਉ ਮਨ ਰੂਸੀਐ, ਦਿਸੈ ਹਮਾਰੀ ਚਿੰਦ। ਮਹੱਲਾ ਚੌਥਾ।
ਸਾਵਣ ਆਇਆ ਝਿਮ ਝਿਮਾ, ਹਰ ਗੁਰਮੁਖ ਨਾਮ ਧਿਆਏ। ਦੁਖ ਭੁਖ ਕਾੜਾ ਸਭ ਚੁਕਾਇਸੀ, ਮੀਂਹ ਬੁੱਠਾ ਸਹਿ ਬਰਲਾਏ। ਸਭ ਧਰਤ ਪਈ ਹਰਿਆਵਲੀ, ਅੰਨ ਜੰਮਿਆ ਬਹੁਲ ਲਾਏ। ਹਰ ਅਚਿੰਤ ਬੁਲਾਵੈ ਕਿਰਪਾ ਕਰ, ਹਰ ਆਪੇ ਪਾਵੈ ਥਾਏ। ਹਰ ਤਿਸੈ ਧਿਆਵੋ ਸੰਤ ਜਨੋ, ਜੋ ਅੰਤੇ ਲਏ ਛੁਡਾਏ। ਹਰ ਕੀਰਤ ਭਗਤ ਆਨੰਦ ਹੈ, ਸਦਾ ਸੁਖ ਬਸੈ ਮਨ ਆਏ। ਜਿਨਾ ਗੁਰਮੁਖ ਨਾਮ ਅਰਾਧਿਆ, ਤਿਨਾ ਦੁਖ ਭੁਖ ਲਹਿ ਜਾਏ। ਜਨ ਨਾਨਕ ਤ੍ਰਿਪਤਾ ਗਾਏ, ਗੁਣ ਹਰ ਦਰਸ਼ਨ ਦੇਹੁ ਸੁਭਾਏ। ਪਉੜੀ। ਗੁਰ ਪੂਰੈ ਕੀ ਦਾਤ ਨਿਤ ਦੇਵੈ ਚੜੈ ਸਬਾਈਆ। ਤੁਸ ਦੇਵੈ ਆਪ ਦਿਆਲ ਨਾ ਸਪੈ ਸਪਾਈਆ। ਹਿਰਦੈ ਕਵਲ ਪ੍ਰਗਾਸ ਉਰ ਮਨ ਲਿਵ ਲਾਈਆ। ਜੇ ਕੋ ਕਰੇ ਉਸ ਦੀ ਰੀਸ ਸਿਰ ਸਾਈ ਪਾਈਐ। ਨਾਨਕ ਅੱਪੜ ਕੋਇ ਨ ਸਕਈ, ਪੂਰੇ ਸਤਿਗੁਰ ਕੀ ਵਡਿਆਈਆ। ਸ਼ਲੋਕ ਮਹੱਲਾ ਤੀਜਾ। ਅਮਰ ਬੇਪਰਵਾਹ ਹੈ, ਤਿਸ ਨਾਲ ਸਿਆਣਪ ਨਾ ਚੱਲਈ, ਨਾ ਹੁਜਤ ਕਰਨੀ ਜਾਏ। ਆਪ ਛੋੜ ਸਰਣਾਇ ਪਵੈ, ਮਨ ਲਏ ਰਜਾਏ। ਗੁਰਮੁਖ ਜਮ ਡੰਡ ਨਾ ਲੱਗਈ, ਹਉਮੈ ਵਿੱਚੋਂ ਜਾਏ। ਨਾਨਕ ਸੇਵਕ ਸੋਈ ਆਖੀਐ, ਜੇ ਸੱਚ ਰਹੈ ਲਿਵ ਲਾਏ। ਮਹੱਲਾ ਤੀਜਾ। ਦਾਤ ਜੋਤ ਸਭ ਸੂਰਤ ਤੇਰੀ, ਬਹੁਤ ਸਿਆਣਪ ਹਉਮੈ ਮੇਰੀ। ਬਹੁ ਕਰਮ ਕਮਾਵੈ ਲੋਭ ਮੋਹ ਵਿਆਪੇ, ਹਉਮੈ ਕਦੇ ਨਾ ਚੂਕੈ ਫੇਰੀ। ਨਾਨਕ ਆਪ ਕਰਾਏ ਕਰਤਾ, ਜੋ ਤਿਸ ਭਾਵੈ ਸਾਈ ਗੱਲ ਚੰਗੇਰੀ। ਪਉੜੀ। ਮਹੱਲਾ ਪੰਜਵਾਂ। ਸੱਚ ਖਾਣਾ ਸੱਚ ਪਹਿਨਣਾ ਸੱਚ ਨਾਮ ਆਧਾਰ। ਗੁਰ ਪੂਰੈ ਮੇਲਾਇਆ ਪ੍ਰਭ ਦੇਵਨਹਾਰ। ਭਾਗ ਪੂਰਾ ਤਿਨ ਜਾਗਿਆ ਜਪਿਆ ਨਿਰੰਕਾਰ। ਸਾਧੂ ਸੰਗਤ ਲੱਗਿਆ ਤਰਿਆ ਸੰਸਾਰ। ਨਾਨਕ ਸਿਫਤ ਸਲਾਹ ਕਰ ਪ੍ਰਭ ਕਾ ਜੈਕਾਰ। ਸ਼ਲੋਕ ਮਹੱਲਾ ਪੰਜਵਾਂ। ਸਭੇ ਜੀ ਸਮਾਲ ਆਪਣੀ ਮਿਹਰ ਕਰ, ਅੰਨ ਪਾਣੀ ਮੁਚ ਉਪਾਏ, ਦੁਖ ਦਾਲਦ ਭੰਨ ਤਰ। ਅਰਦਾਸ ਸੁਣੀ ਦਾਤਾਰ ਹੋਈ ਸਿਸ਼ਟ ਠਰ, ਲੇਵੋ ਕੰਠ ਲਗਾਏ ਅਪਦਾ ਸਭ ਹਰ। ਨਾਨਕ ਨਾਮ ਧਿਆਏ ਪ੍ਰਭ ਕਾ ਸਫਲ ਘਰ। ਮਹੱਲਾ ਪੰਜਵਾਂ। ਬੁੱਠੇ ਮੇਘ ਸੁਹਾਵਣੇ ਹੁਕਮ ਕੀਤਾ ਕਰਤਾਰ। ਰਿਜ਼ਕੋ ਪਾਇਓਨ ਅਗਲਾ ਠਾਂਡ ਪਈ ਸੰਸਾਰ। ਤਨ ਮਨ ਹਰਿਆ ਹੋਇਆ ਸਿਮਰਤ ਅਗਮ ਅਪਾਰ। ਕਰ ਕਿਰਪਾ ਪ੍ਰਭ ਆਪਣੀ ਸੱਚੇ ਸਿਰਜਣਹਾਰ। ਕੀਤਾ ਲੋੜੈ ਸੋ ਕਰੈ ਨਾਨਕ ਸਦ ਬਲਿਹਾਰ। ਪਉੜੀ। ਵੱਡਾ ਆਪ ਅਗੰਮ ਹੈ ਵੱਡੀ ਵਡਿਆਈ। ਗੁਰ ਸਬਦੀ ਵੇਖ ਵਿਗਸਿਆ ਅੰਤਰ ਸਾਂਤ ਆਈ। ਸਭ ਆਪੇ ਆਪ ਵਰਤਦਾ ਆਪੇ ਹੈ ਭਾਈ। ਆਪ ਨਾਥ ਸਭ ਨਥੀਅਨ ਸਭ ਹੁਕਮ ਚਲਾਈ। ਨਾਨਕ ਹਰ ਭਾਵੈ ਸੋ ਕਰੇ ਸਭ ਚੱਲੈ ਰਜਾਈ। ਸੁੱਧ। ਰਾਗ ਸਾਰੰਗ ਬਾਣੀ ਭਗਤਾਂ ਕੀ ਕਬੀਰ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਕਹਾ ਨਰ ਗਰਬਸ ਥੋਰੀ ਬਾਤ। ਮਨ ਦਸ ਨਾਜ ਟਕਾ ਚਾਰ ਗਾਂਠੀ ਐਂਡੋ ਟੈਂਡੋ ਜਾਤ। ਰਹਾਉ। ਬਹੁਤ ਪ੍ਰਤਾਪ ਕਉ ਸੋ ਪਾਏ 2 ਲੱਖ ਟਕਾ ਬਰਾਤ। ਦਿਵਸ ਚਾਰ ਕੀ ਕਰੋ ਸਾਹਿਬੀ ਜੈਸੇ ਬਨ ਹਰ ਪਾਤ। ਨਾ ਕੋਊ ਲੈ ਆਇਓ ਇਹੋ ਧਨ, ਨਾ ਕੋਊ ਲੈ ਜਾਤ। ਰਾਵਣ ਹੂੰ ਤੇ ਅਧਿਕ ਛਤਰਪਤ ਖਿਨ ਮਹਿ ਗਏ ਬਲਾਤ। ਹਰ ਕੇ ਸੰਤ ਸਦਾ ਥਿਰ ਪੂਜੋ ਜੋ ਹਰ ਨਾਮ ਜਪਾਤ। ਜਿਨ ਕੋ ਕਿਰਪਾ ਕਰਤ ਹੈ ਗੋਬਿੰਦ ਤੇ ਸਤ ਸੰਗ ਮਿਲਾਤ। ਮਾਤ ਪਿਤਾ ਬਿਨਤਾ ਸੁਤ ਸੰਪਤ ਅੰਤ ਨ ਚਲਤ ਸੰਗਾਤ। ਕਹਿਤ ਕਬੀਰ ਰਾਮ ਭਜ ਬਉਰੇ ਜਨਮ ਅਕਾਰਥ ਜਾਤ। ਰਾਜਾ ਸਰਮ ਮਿਤ ਨਹੀਂ ਜਾਣੀ ਤੇਰੀ, ਤੇਰੇ ਸੰਤਨ ਕੀ ਹਉ ਚੇਰੀ। ਰਹਾਉ। ਹਸਤੋ ਜਾਏ ਸੋ ਰੋਵਤ ਆਵੈ, ਰੋਵਤ ਜਾਏ ਸੋ ਹੱਸੈ। ਬਸਤੋ ਹੋਏ ਹੋਏ ਸੋ ਊਜਰ, ਊਜਰ ਹੋਏ ਸੋ ਵਸੈ। ਜਲ ਤੇ ਥਲ ਕਰ, ਥਲ ਤੇ ਕੂਆ, ਕੂਪ ਤੇ ਮੇਰ ਕਰਾਵੈ। ਧਰਤੀ ਤੇ ਆਕਾਸ ਚੜਾਵੈ, ਚੜੇ ਆਕਾਸ ਗਰਾਵੈ। ਭੇਖਾਰੀ ਤੇ ਰਾਜ ਕਰਾਵੈ, ਰਾਜਾ ਤੇ ਭੇਖਾਰੀ। ਖਲ ਮੂਰਖ ਤੇ ਪੰਡਤ ਕਰਬੋ, ਪੰਡਤ ਤੇ ਮੁਖਧਾਰੀ। ਨਾਰੀ ਤੇ ਜੋ ਪੁਰਖ ਕਰਾਵੈ, ਪੁਰਖਣ ਤੇ ਜੋ ਨਾਰੀ। ਕਹੋ ਕਬੀਰ ਸਾਧੂ ਕੋ ਪ੍ਰੀਤਮ, ਤਿਸ ਮੂਰਤ ਬਲਿਹਾਰੀ। ਸਾਰੰਗ ਬਾਣੀ ਨਾਮਦੇਓ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਾਏ ਰੇ ਮਨ ਵਿਖਿਆ ਬਨ ਜਾਏ, ਭੂਲੋ ਰੇ ਠੱਗ ਮੂਰੀ ਖਾਏ। ਰਹਾਉ। ਜੈਸੇ ਮੀਨ ਪਾਨੀ ਮੈਂ ਰਹੈ, ਕਾਲ ਜਾਲ ਕੀ ਸੁਧ ਨਹੀਂ ਲਹੈ। ਜੇਬਾ ਸੁਆਦੀ ਲੀਲਤ ਲੋਹ, ਐਸੇ ਕਨਕ ਕਾਮਨੀ ਬਾਧਿਓ ਮੋਹ। ਜਿਉ ਮਧ ਮਾਖੀ ਸੰਚੈ ਅਪਾਰ, ਮਧ ਲੀਨੋ ਮੁਖ ਦੀਨੀ ਛਾਰ। ਗਊ ਬਾਸ ਕਉ ਸੰਚੈ ਖੀਰ, ਗਲਾ ਬਾਂਧ ਦੁਹੇ ਲੇ ਅਹੀਰ। ਮਾਇਆ ਕਾਰਨ ਸਰਮ ਅਤ ਕਰੈ, ਸੋ ਮਾਇਆ ਲੈ ਗਾਡੈ ਧਰੈ। ਅੰਤ ਸੰਚੈ ਸਮਝੈ ਨਹੀਂ ਮੂੜ, ਧਨ ਧਰਤੀ ਤਨ ਹੋਏ ਗਇਓ ਧੂੜ। ਕਾਮ ਕ੍ਰੋਧ ਤ੍ਰਿਸ਼ਨਾ ਅਤ ਜਰੈ, ਸਾਧ ਸੰਗਤ ਕਬਹੂ ਨਹੀਂ ਕਰੈ। ਕਹਿਤ ਨਾਮਦੇਉ ਤਾ ਚੀ ਆਣ, ਨਿਰਭੈ ਹੋਏ ਭਜੀਐ ਭਗਵਾਨ। ਬਦਹੋਂ ਕੀ ਨਾ ਹੋੜ ਮਾਧੋ ਮੋ ਸਿਉ, ਠਾਕੁਰ ਤੇ ਜਨ, ਜਨ ਤੇ ਠਾਕੁਰ ਪੇਲ ਪਰਿਓ ਹੈ ਤੋ ਸਿਉ। ਰਹਾਉ। ਆਪਨ ਦਿਓ ਦੇਹੁਰਾ ਆਪਨ ਆਪ ਲਗਾਵੈ ਪੂਜਾ। ਜਲ ਤੇ ਤਰੰਗ, ਤਰੰਗ ਤੇ ਹੈ ਜਲ, ਕਹਿਣ ਸੁਣਨ ਕੋ ਦੂਜਾ। ਆਪਹਿ ਗਾਵਹਿ ਆਪਹਿ ਨਾਚੈ, ਆਪ ਬਜਾਵੈ ਤੂਰਾ। ਕਹਿਤ ਨਾਮਦੇਉ ਤੂੰ ਮੇਰੋ ਠਾਕੁਰ, ਜਨ ਊਰਾ ਤੂੰ ਪੂਰਾ। ਦਾਸ ਅਨੰਨ ਮੇਰੋ ਨਿਜ ਰੂਪ, ਦਰਸ਼ਨ ਨਿਮਖ ਤਾਪ ਤ੍ਰਈ ਮੋਚਨ, ਪਰਸਤ ਮੁਕਤ ਕਰਤ ਗ੍ਰਹਿ ਕੂਪ। ਰਹਾਉ। ਮੇਰੀ ਬਾਂਦੀ ਭਗਤ ਛਡਾਵੈ, ਬਾਂਧੈ ਭਗਤ ਨ ਛੂਟੈ ਮੋਹਿ। ਏਕ ਸਮੈ ਮੋ ਕੋ ਗਹਿ ਬਾਂਧੈ, ਤਉ ਫੁਨ ਮੋ ਪੈ ਜਵਾਬ ਨ ਹੋਏ। ਮੈਂ ਗੁਣ ਬੰਧ ਸਗਲ ਕੀ ਜੀਵਨ, ਮੇਰੀ ਜੀਵਨ ਮੇਰੇ ਦਾਸ। ਨਾਮਦੇਵ ਜਾ ਕੇ ਜੀ ਐਸੀ ਤੈਸੋ, ਤਾ ਕੈ ਪ੍ਰੇਮ ਪ੍ਰਗਾਸ। ਸਾਰੰਗ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਤੈ ਨਰ ਕਿਆ ਪੁਰਾਨ ਸੁਨ ਕੀਨਾ, ਅੰਨ ਪਾਵਨੀ ਭਗਤ ਨਹੀਂ ਉਪਜੀ, ਭੂਖੈ ਦਾਨ ਨ ਦੀਨਾ। ਰਹਾਉ। ਕਾਮ ਨ ਬਿਸਰਿਓ, ਕ੍ਰੋਧ ਨ ਬਿਸਰਿਓ, ਲੋਭ ਨ ਛੂਟਿਓ ਦੇਵਾ। ਪਰ ਨਿੰਦਾ ਮੁਖ ਤੇ ਨਹੀਂ ਛੂਟੀ, ਨਿਫਲ ਭਈ ਸਭ ਸੇਵਾ। ਬਾਟਪਾਰ ਕਰ ਮੂਸ ਬਰਾਨੋ, ਪੇਟ ਭਰੈ ਅਪਰਾਧੀ। ਜੇ ਪਰਲੋਕ ਜਾਏ ਅਪਕੀਰਤ, ਸੋਈ ਅਵਿਦਿਆ ਸਾਧੀ। ਹਿੰਸਾ ਤਉ ਮਨ ਹੀ ਤੇ ਨਹੀਂ ਛੂਟੀ, ਜੀਅ ਦਇਆ ਨਹੀਂ ਪਾਲੀ। ਪਰਮਾਨੰਦ ਸਾਧ ਸੰਗਤ ਮਿਲ, ਕਥਾ ਪੁਨੀਤ ਨ ਚਾਲੀ। ਛਾਡ ਮਨ ਹਰਿ ਬਿਮੁਖਨ ਕੋ ਸੰਗ। ਸਾਰੰਗ ਮਹੱਲਾ ਪੰਜਵਾਂ। ਸੂਰਦਾਸ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਹਰਿ ਕੇ ਸੰਗ ਬਸੇ ਹਰਿ ਲੋਕ, ਤਨ ਮਨ ਅਰਪ ਸਰਬਸ ਸਭ ਅਰਪਿਓ, ਅਨੰਦ ਸਹਿਜ ਧੁਨ ਝੋਕ। ਰਹਾਉ। ਦਰਸ਼ਨ ਪੇਖ ਭਏ ਨਿਰਭਿਖੀ, ਪਾਏ ਹੈ ਸਗਲੇ ਥੋਕ। ਆਨ ਬਹਿਤ ਸਿਉ ਕਾਜ ਨ ਕਛੂਐ, ਸੁੰਦਰ ਬਦਨ ਅਲੋਕ। ਸਿਆਮ ਸੁੰਦਰ ਤਜ ਆਨ ਜੋ ਚਾਹਤ, ਜਿਉ ਕੁਸ਼ਟੀ ਤਨ ਜੋਕ। ਸੂਰਦਾਸ ਮਨ ਪ੍ਰਭ ਹੱਥ ਲੀਨੋ, ਦੀਨੋ ਇਹੋ ਪਰਲੋਕ। ਸਾਰੰਗ ਕਬੀਰ ਜੀਓ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਹਰਿ ਬਿਨ ਕੌਣ ਸਹਾਈ ਮਨ ਕਾ, ਮਾਤ ਪਿਤਾ ਭਾਈ ਸੁਤ ਬਿਨਤਾ, ਹਿਤ ਲਾਗੋ ਸਭ ਫਨ ਕਾ। ਰਹਾਉ। ਆਗੇ ਕੋ ਕਿਸ ਤੁਲਹਾ ਬਾਂਧੋ, ਕਿਆ ਭਰਵਾਸਾ ਧਨ ਕਾ। ਕਹਾਂ ਬਸਾਸਾ ਇਸ ਭਾਂਡੇ ਕਾ, ਇਤਨਕ ਲਾਗੈ ਠਨ ਕਾ। ਸਗਲ ਧਰਮ ਪੁੰਨ ਫਲ ਪਾਵੋ, ਧੂਰ ਬਾਸੋ ਸਭ ਜਨ ਕਾ। ਕਹੈ ਕਬੀਰ ਸੁਨੋ ਰੇ ਸੰਤੋ, ਇਹੋ ਮਨ ਉਡਨ ਪਖੇਰੂ ਬਨ ਕਾ।